HMP ਵਾਇਰਸ 2001 ਤੋਂ ਇਹ ਚੱਲ ਰਿਹਾ ਹੈ, ਇਹਦੇ ਕੇਸਸ 2001 ਤੋਂ ਹੀ ਆ ਰਹੇ ਨੇ। ਬਟ ਇਹਦੇ ਵਿੱਚ ਇਹ ਕਿ ਪ੍ਰੋਪਰ ਹਰ ਇੱਕ ਨਾਰਮਲ ਕਾਮਨ ਕੋਲਡ ਦੇ ਇਹਦੇ ਸਿੰਪਟਮਸ ਨੇ। ਇਹ ਹਿਊਮਨ ਮੈਟਾਨਿਊਮੋ ਵਾਇਰਸ ਜੋ ਪੂਰਾ ਨਾਮ ਇਹਦਾ ਵਾਇਰਸ ਦਾ ਹੈਗਾ। ਕੋਈ ਨਵਾਂ ਇਸ ਤਰ੍ਹਾਂ ਦਾ ਵਾਇਰਸ ਨਹੀਂ ਹੈ ਜਿਵੇਂ ਕੋਵਿਡ ਦਾ ਹੋਇਆ ਸੀਗਾ ਕਿ 2019 ਦੇ ਵਿੱਚ ਕਿ ਕੋਵਿਡ ਵਾਂਗੂ ਇਹਦੀ ਕੋਈ ਬਹੁਤ ਜ਼ਿਆਦਾ ਦਹਿਸ਼ਤ ਸੀਗੀ, ਇਹੋ ਜਿਹਾ ਕੁਝ ਨਹੀਂ ਹੈਗਾ। ਡੈਡਲੀ ਵਾਇਰਸ ਤੇ ਕੋਈ ਵੀ ਡੈਡਲੀ ਹੋ ਸਕਦਾ ਜੇ ਉਹਦਾ ਚ ਜਿਹੜਾ ਇਨਵੋਲਵ ਹੋ ਰਿਹਾ ਉਹ ਵੀਕ ਇਮਿਊਨ ਸਿਸਟਮ ਵਾਲਾ ਹੋਵੇ, ਤੇ ਉਹ ਤੇ ਕੋਈ ਵੀ ਵਾਇਰਸ ਡੈਡਲੀ ਹੋ ਸਕਦਾ ਹੈ ਉਹਦੇ ਵਾਸਤੇ ਤੇ। ਬਟ ਰੂਟੀਨ ਦੇ ਵਿੱਚ ਇਹ ਪੁਰਾਣਾ ਵਾਇਰਸ ਹੈ, ਕੋਈ ਨਵਾਂ ਵਾਇਰਸ ਨਹੀਂ ਹੈ, ਕੋਈ ਨਵੀਂ ਇਹੋ ਜਿਹੀ ਨਹੀਂ ਹੈ ਕਿ ਜਿਹੜਾ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ ਹੋਵੇ।
ਇਹਦੇ ਨਾਲ ਜਾਨ ਦਾ ਖਤਰਾ ਕੋਈ ਆ ਘੱਟ ਹੀ ਆ ਮਤਲਬ?
ਜਾਨ ਦਾ ਖਤਰਾ ਜਿੰਨਾ ਕੁ ਆਮ ਡਿਜ਼ੀਜ਼ ਦੇ ਨਾਲ ਹੈ, ਉਹ ਓਨਾ ਕੁ ਹੀ ਇਹਦੇ ਨਾਲ ਹੈ। ਮਤਲਬ ਇਹਦੇ ਨਾਲ ਕੋਈ ਵੱਖਰਾ ਨਹੀਂ ਹੈ, ਕੋਈ ਜਾਨ ਦਾ ਖਤਰਾ ਕਿਸੇ ਨੂੰ ਕੋਈ ਇਹੋ ਜਿਹਾ ਨਹੀਂ। ਜਿਨ੍ਹਾਂ ਦਾ ਇਮਿਊਨ ਸਿਸਟਮ ਵੀਕ ਹੈ, ਜਿਨ੍ਹਾਂ ਨੂੰ ਕੋਈ ਪਹਿਲੇ ਤੋਂ ਰੈਸਪੀਰੇਟਰੀ ਡਿਜ਼ੀਜ਼ ਦੇ ਨਾਲ ਇਨਵੋਲਵਡ ਨੇ, ਉਹ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਰੱਖ ਲੈਣ, ਆਪਣਾ ਮਾਸਕ ਵਗੈਰਾ ਲਗਾ ਕੇ ਰੱਖ ਲੈਣ, that's all. ਇਸ ਤੋਂ ਇਲਾਵਾ ਕੋਈ ਐਡਾ ਇਸ਼ੂ ਨਹੀਂ ਹੈ।
ਕਰੋਨਾ ਤੋਂ ਬਾਅਦ ਦੇਸ਼ ਭਰ ਦੇ ਵਿੱਚ HMP ਵਾਇਰਸ ਨੂੰ ਲੈ ਕੇ ਕਾਫੀ ਦਹਿਸ਼ਤ ਜੋ ਫੈਲੀ ਹੋਈ ਹੈ, ਤਾਂ ਅੱਜ ਅਸੀਂ ਤੁਹਾਨੂੰ ਡਾਕਟਰ ਏ.ਪੀ. ਸਿੰਘ ਜੀ ਦੇ ਨਾਲ ਮੁਲਾਕਾਤ ਕਰਵਾਵਾਂਗੇ, ਜਿਸ ਦੇ ਵਿੱਚ ਕਿ ਉਹ ਜਾਣਕਾਰੀ ਦੇਣਗੇ ਕਿ HMP ਵਾਇਰਸ ਕਿਸ ਤਰ੍ਹਾਂ ਦਾ ਵਾਇਰਸ ਹੈ, ਕਿੰਨਾ ਪੁਰਾਣਾ ਵਾਇਰਸ ਹੈ ਜਾਂ ਇਸ ਤੋਂ ਬਚਣ ਵਾਸਤੇ ਕੀ ਕੀ ਪ੍ਰਯਾਸ ਕਰਨੇ ਚਾਹੀਦੇ ਨੇ। ਤਾਂ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜਗਬਾਣੀ ਟੀਵੀ ਤੇ।
Thank you ਜੀ, thank you very much.
Doctor ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਜੋ ਵਾਇਰਸ ਹੈਗਾ HMP ਵਾਇਰਸ, ਇਹ ਕਿੱਦਾਂ ਦਾ ਵਾਇਰਸ ਹੈਗਾ ਜਾਂ ਕਿੰਨੀ ਦੇਰ ਪੁਰਾਣਾ ਵਾਇਰਸ ਹੈਗਾ, ਇੱਕ ਵਾਰੀ ਜ਼ਰੂਰ ਜੋ ਦਰਸ਼ਕ ਦੇਖ ਰਹੇ ਨੇ ਇਹਨਾਂ ਨੂੰ ਜਾਣਕਾਰੀ ਦਿਓ।
ਜੀ, HMP ਵਾਇਰਸ 2001 ਤੋਂ ਇਹ ਚੱਲ ਰਿਹਾ ਹੈ, ਇਹਦੇ ਕੇਸਸ 2001 ਤੋਂ ਹੀ ਆ ਰਹੇ ਨੇ। ਬਟ ਇਹਦੇ ਵਿੱਚ ਇਹ ਕਿ ਪ੍ਰੋਪਰ ਹਰ ਇੱਕ ਨਾਰਮਲ ਕਾਮਨ ਕੋਲਡ ਦੇ ਇਹਦੇ ਸਿੰਪਟਮਸ ਨੇ। ਇਹ ਹਿਊਮਨ ਮੈਟਾਨਿਊਮੋ ਵਾਇਰਸ ਜੋ ਪੂਰਾ ਨਾਮ ਇਹਦਾ ਵਾਇਰਸ ਦਾ ਹੈਗਾ। ਬਟ ਇਹ ਕੋਈ ਨਵਾਂ ਇਸ ਤਰ੍ਹਾਂ ਦਾ ਵਾਇਰਸ ਨਹੀਂ ਹੈ ਜਿਵੇਂ ਕੋਵਿਡ ਦਾ ਹੋਇਆ ਸੀਗਾ ਕਿ 2019 ਦੇ ਵਿੱਚ ਕਿ ਕੋਵਿਡ ਵਾਂਗੂ ਇਹਦੀ ਕੋਈ ਬਹੁਤ ਜ਼ਿਆਦਾ ਦਹਿਸ਼ਤ ਸੀਗੀ, ਇਹੋ ਜਿਹਾ ਕੁਝ ਨਹੀਂ ਹੈਗਾ ਕਿ ਵੀ ਇਹ ਬੜਾ ਡੈਡਲੀ ਵਾਇਰਸ ਹੈ। ਹੁਣ ਡੈਡਲੀ ਵਾਇਰਸ ਤੇ ਕੋਈ ਵੀ ਡੈਡਲੀ ਹੋ ਸਕਦਾ ਜੇ ਉਹਦਾ ਚ ਜਿਹੜਾ ਇਨਵੋਲਵ ਹੋ ਰਿਹਾ ਉਹ ਵੀਕ ਇਮਿਊਨ ਸਿਸਟਮ ਵਾਲਾ ਹੋਵੇ, ਤੇ ਉਹ ਤੇ ਕੋਈ ਵੀ ਵਾਇਰਸ ਡੈਡਲੀ ਹੋ ਸਕਦਾ ਹੈ ਉਹਦੇ ਵਾਸਤੇ ਤੇ। ਬਟ ਰੂਟੀਨ ਦੇ ਵਿੱਚ ਇਹ ਪੁਰਾਣਾ ਵਾਇਰਸ ਹੈ, ਕੋਈ ਨਵਾਂ ਵਾਇਰਸ ਨਹੀਂ ਹੈ, ਕੋਈ ਨਵੀਂ ਇਹੋ ਜਿਹੀ ਨਹੀਂ ਹੈ ਕਿ ਜਿਹੜਾ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ ਹੋਵੇ।
ਡਾਕਟਰ ਸਾਹਿਬ, ਇਸ ਵਾਇਰਸ ਦੇ ਲੱਛਣ ਕੀ ਹੈਗੇ ਨੇ? ਜਦੋਂ ਕੋਈ ਵੀ ਮਤਲਬ ਇਸ ਦੇ ਵਿੱਚ ਸ਼ਿਕੰਜਾ ਜੋ ਸ਼ਿਕਾਰ ਹੁੰਦਾ ਹੈ, ਤਾਂ ਉਸ ਤੋਂ ਬਾਅਦ ਕੀ ਲੱਛਣ ਹੈਗੇ ਨੇ ਜਿੱਥੋਂ ਪਤਾ ਲੱਗ ਸਕੇ ਕਿ ਇਹ ਵਾਇਰਸ ਜੋ ਇਸ ਦਾ ਸ਼ਿਕਾਰ ਹੋ ਚੁੱਕਾ?
ਦੇਖੋ, ਤੁਸੀਂ ਆਮ ਪਹਿਲੇ ਤੇ ਬਿਨਾਂ ਡਾਇਗਨੋਸਿਸ ਦੇ, ਬਿਨਾਂ ਵਾਇਰੋਲੋਜੀ ਟੈਸਟ ਦੇ ਇਹ ਨਹੀਂ ਡਾਇਗਨੋਸ ਕਰ ਸਕਦੇ ਕਿ ਇਹ ਪੇਸ਼ੈਂਟ ਜਿਹੜਾ ਹੈ ਪਾਰਟਿਕੂਲਰ HMP ਵਾਇਰਸ ਨਾਲ ਇਨਵੋਲਵਡ ਹੈ। ਇਹਦੇ ਵਿੱਚ ਸਿੰਪਲ ਕਾਮਨ ਕੋਲਡ ਦੇ ਹੀ ਆਉਂਦੇ ਨੇ, ਸਿੰਪਟਮਸ ਆਉਂਦੇ ਨੇ, ਫੀਵਰ ਹੋ ਜਾਂਦਾ ਹੈ, ਖਾਂਸੀ ਹੈ, ਜ਼ੁਕਾਮ ਹੈ, ਬਸ ਇੱਥੋਂ ਤੱਕ ਹੀ ਹੈ। ਜੇ ਬਹੁਤੀ ਤੋਂ ਸਿਵੀਅਰਟੀ ਤੱਕ ਕੋਈ ਜਾਂਦਾ ਹੈ ਤੇ ਉਹ ਬ੍ਰੈਥਲੈਸਨੈਸ ਹੋ ਜਾਂਦੀ ਹੈ, ਤੇ ਉਹ ਬ੍ਰੈਥਲੈਸਨੈਸ ਉਨੀ ਕੁ ਜਿਹੜੀ ਹੈ ਉਹ ਦੂਜੇ ਵਾਇਰਸਸ ਕਰਕੇ ਵੀ ਹੋ ਸਕਦੀ ਹੈ। ਇਹ ਜ਼ਿਆਦਾ ਇਨਵੋਲਵਮੈਂਟ ਧਿਆਨ ਰੱਖਣ ਵਾਲੀ ਚੀਜ਼ ਜਿਹੜੀ ਹੈ ਉਹ ਬਹੁਤੀ ਉਹਨਾਂ ਵਾਸਤੇ ਹੈ ਜਿਹੜੇ ਪਹਿਲੇ ਹੀ ਰੈਸਪੀਰੇਟਰੀ ਪ੍ਰੋਬਲਮਸ ਦੇ ਨਾਲ ਇਨਵੋਲਵਡ ਨੇ, ਜਾਂ ਜਿਨ੍ਹਾਂ ਨੂੰ ਕੋਈ ਅਸਥਮਾ ਹੈ, ਬ੍ਰੌਂਕਾਈਟਸ ਹੈ, ਬ੍ਰੌਂਕਿਓਲਾਈਟਸ ਹੈ, ਜਿਹੜੇ ਜਿਹੜੇ ਪਹਿਲੇ ਹੀ ਰੈਸਪੀਰੇਟਰੀ ਡਿਜ਼ੀਜ਼ਸ ਜਿਨ੍ਹਾਂ ਨੂੰ ਹੈਗੀਆਂ, ਉਹਨਾਂ ਨੂੰ ਇਹਦੇ ਵਿੱਚ ਜ਼ਿਆਦਾ ਧਿਆਨ ਰੱਖਣਾ ਹੈ ਕਿ ਉਹਨਾਂ ਨੂੰ ਓਨਾ ਹੀ ਧਿਆਨ ਰੱਖਣਾ ਜਿੰਨਾ ਕੁ ਕਿਸੇ ਹੋਰ ਵਾਇਰਸ ਵਾਸਤੇ ਰੱਖ ਰਹੇ ਨੇ।
ਪਰ ਇਹ ਕਰੋਨਾ ਤੋਂ ਬਾਅਦ ਕਿਤੇ ਨਾ ਕਿਤੇ ਦੇਸ਼ ਭਰ ਕੀ ਦੁਨੀਆ ਭਰ ਦੇ ਵਿੱਚ ਇੱਕ ਡਰ ਦਾ, ਖੌਫ ਦਾ ਮਾਹੌਲ ਜੋ ਪੈਦਾ ਹੁੰਦਾ, ਕਿਉਂਕਿ ਕਰੋਨਾ ਵਾਇਰਸ ਤੋਂ ਬਾਅਦ ਹਰ ਇੱਕ ਦੇ ਮਨ ਦੇ ਵਿੱਚ ਹੈ ਕਿ ਇਹ ਵਾਇਰਸ ਕੋਈ ਜਾਨਲੇਵਾ ਵਾਇਰਸ ਨਾ ਹੋਵੇ। ਤਾਂ ਇਸ ਤੋਂ ਬਾਅਦ ਇੱਕ ਜਾਣਕਾਰੀ ਜ਼ਰੂਰ ਇਹ ਵੀ ਦਵੋ ਕਿ ਇਹ ਵਾਇਰਸ ਦੇ ਨਾਲ ਕੀ ਜਾਨ ਵੀ ਜਾ ਸਕਦੀ ਹੈ ਜਾਂ, ਕਿਉਂਕਿ ਇੱਕ ਤਰ੍ਹਾਂ ਦਾ ਇਹ ਵੀ ਬੜਾ ਡਰ ਜਿਹੜਾ ਫੈਲਿਆ ਹੋਇਆ ਹੈ।
ਦੇਖੋ, ਇੱਕ ਨਾਰਮਲ ਸਰਜਰੀ ਹੁੰਦੀ ਹੈ। ਨਾਰਮਲ ਸਰਜਰੀ ਦੇ ਵਿੱਚ ਇੱਕ ਅਸੀਂ ਕੰਸੈਂਟ ਲੈਂਦੇ ਆ ਕਿ ਸਰਜਰੀ ਦਾ ਕਿ ਟੇਬਲ ਤੇ ਤੁਹਾਨੂੰ ਕੋਈ ਐਨਸਥੀਸੀਆ ਨਾਲ ਪ੍ਰੋਬਲਮ ਆ ਸਕਦੀ ਹੈ, ਕਿਸੇ ਤਰ੍ਹਾਂ ਆ ਸਕਦੀ ਹੈ। ਉਹ ਜਿੰਨੀ ਕੁ ਇੱਕ ਸਰਜਰੀ 'ਚ ਪ੍ਰੋਬਲਮ ਹੋ ਸਕਦੀ ਹੈ, ਉਨੇ ਕੁ ਚਾਂਸਸ ਦੂਜੀ ਸਰਜਰੀ ਤੋਂ, ਉਨੇ ਹੀ ਤੀਜੀ ਸਰਜਰੀ। ਨਾਰਮਲ ਜਿਵੇਂ ਕੋਈ ਸਰਜਰੀ, ਇਲੈਕਟਿਵ ਸਰਜਰੀ ਕਰਾਉਂਦਾ, ਕੋਈ ਐਮਰਜੈਂਸੀ ਸਰਜਰੀ ਦੀ ਗੱਲ ਨਹੀਂ ਮੈਂ ਕਰ ਰਿਹਾ। ਇਸੇ ਤਰ੍ਹਾਂ ਹੀ ਇਹ ਵਾਇਰਸ ਹੈ, ਜਿੰਨੇ ਕੁ ਪ੍ਰੋਬਲਮ ਦੂਜੇ ਕਿਸੇ ਵਾਇਰਸਸ ਨਾਲ ਆ ਸਕਦੀ ਹੈ, ਜਿਹੜੀਆਂ ਏਅਰਬੋਰਨ ਵਾਇਰਸਸ ਚੱਲ ਰਹੇ ਨੇ, almost 200, more than 200 viruses, airborne viruses ਇਸ ਵੇਲੇ ਹੋਣਗੇ ਜਿਹੜੇ ਰੈਸਪੀਰੇਟਰੀ ਸਿਸਟਮ ਨੂੰ ਇਨਵੋਲਵ ਕਰ ਰਹੇ ਹੋਣਗੇ ਜਾਂ ਕਿਸੇ ਤਰ੍ਹਾਂ ਹੋਣਗੇ। ਕਾਮਨ ਕੋਲਡ ਹੈ, ਸੀਜ਼ਨ ਹੈ, ਅੱਜ ਕੱਲ੍ਹ ਇਹਨਾਂ ਦਿਨਾਂ 'ਚ ਜ਼ਿਆਦਾ ਕਾਮਨ ਕੋਲਡ ਹੁੰਦਾ ਹੈ। ਉਹ ਉਨੀ ਕੁ ਪ੍ਰੋਬਲਮ ਬਾਕੀ ਵਾਇਰਸਸ ਨਾਲ ਹੈ ਜਿੰਨੀ ਕੁ ਇਹਦੇ ਨਾਲ। ਕੋਈ ਇਹਦੇ ਨਾਲ ਕੋਈ ਬਹੁਤ ਜ਼ਿਆਦਾ ਖਾਸ ਵੱਖਰੀ ਪ੍ਰੋਬਲਮ ਜਿਹੜੀ ਹੈ ਦੂਜੇ ਵਾਇਰਸਸ ਨਾਲੋਂ ਜ਼ਿਆਦਾ, ਉਹ ਇਹੋ ਜਿਹਾ ਕੋਈ ਇਹੋ ਜਿਹਾ ਇਸ਼ੂ ਨਹੀਂ ਹੈ।
ਕਿਤੇ ਇਸ ਦੇ ਵਿੱਚ ਇਹ ਤਾਂ ਨਹੀਂ ਕਿ ਜਿੱਦਾਂ ਠੰਡ ਜ਼ਿਆਦਾ ਹੋਣ ਦੇ ਨਾਲ ਨਾਲ ਇਹ ਵਾਇਰਸ ਵੀ ਜਿਹੜਾ ਥੋੜਾ ਕੰਮ ਜਿਹੜਾ ਆਪਣਾ ਅਸਰ ਜ਼ਿਆਦਾ ਦਿਖਾਵੇ?
ਨਹੀਂ, ਉਹ ਸਾਰੇ ਵਾਇਰਸਸ 'ਚ ਹੀ ਹੈ। ਉਹ ਮੌਸਮ ਜਿਸ ਵਾਇਰਸ, ਇਹ ਮੌਸਮ ਹੈ, ਇਸ ਮੌਸਮ ਦੇ ਵਿੱਚ ਥੋੜਾ ਜਿਹਾ ਇਹ ਹੁੰਦਾ ਕਿ ਠੰਡ ਕਰਕੇ ਥੋੜੇ ਬ੍ਰੌਂਕੋ ਕੰਸਟ੍ਰਿਕਸ਼ਨ ਜ਼ਿਆਦਾ ਹੁੰਦੀ ਹੈ ਤੇ ਉਹਦੇ ਕਰਕੇ ਜਿੰਨੇ ਵੀ ਵਾਇਰਸਸ ਨੇ ਉਹ ਆਪਣੇ ਸਿੰਪਟਮਸ ਇਨ ਰੂਟੀਨ ਡੇਜ਼ ਨਾਲੋਂ ਵੱਧ ਸ਼ੋਅ ਕਰਦੇ ਨੇ। ਉਹ ਬਾਕੀ ਵਾਇਰਸਸ ਵਾਂਗ ਹੈ, ਕੋਈ ਇਹਦੇ HMP ਨਾਲ ਕੋਈ ਵੱਖਰੀ ਪ੍ਰੋਬਲਮ ਕੋਈ ਨਹੀਂ ਹੈਗੀ। ਇਹਦੀ ਸਿਵੀਅਰਿਟੀ ਵੀ ਕੋਈ ਵੱਖਰੀ ਨਹੀਂ ਹੈਗੀ ਬਾਕੀ ਵਾਇਰਸਸ ਨਾਲੋਂ।
ਇਸ ਵਾਇਰਸ ਤੋਂ ਬਚਾਅ ਕਰਨ ਵਾਸਤੇ ਕੀ ਕੀ ਪ੍ਰਯਾਸ ਕਰਨੇ ਚਾਹੀਦੇ ਨੇ, ਇਹ ਵੀ?
ਇਹ ਵੀ ਉਹ ਵੀ ਗੱਲ ਹੈ ਸੇਮ ਕਿ ਬਾਕੀ ਵਾਇਰਸਸ ਜਿਵੇਂ ਨੇ, ਉਹਦੇ ਵਿੱਚ ਜੇ ਅਸੀਂ ਜਿਹੜਾ ਇਨਵੋਲਵਡ ਹੈ ਉਹ ਮਾਸਕ ਲਗਾ ਕੇ ਰੱਖ ਲਵੇ ਤੇ ਜਿਹੜਾ ਇਮਿਊਨ ਸਿਸਟਮ ਵੀਕ ਹੈ ਉਹ ਵੀ ਮਾਸਕ ਰੱਖ ਲਵੇ ਕਿ ਉਹ ਜਿਹੜਾ ਇਨਵੋਲਵਡ ਹੈ ਉਹ ਸਪਰੈਡਰ ਨਾ ਬਣੇ ਤੇ ਜਿਹਦਾ ਇਮਿਊਨ ਸਿਸਟਮ ਵੀਕ ਹੈ ਉਹ ਇਨਵੋਲਵ ਨਾ ਹੋ ਜਾਏ ਵਾਇਰਸ ਨਾਲ, ਉਹਨੂੰ ਕਿਸੇ ਤੋਂ ਹੋ ਨਾ ਜਾਵੇ। ਕਿ ਬੇਸਿਕਲੀ ਤੇ ਸਨੀਜ਼ਿੰਗ, ਕਫਿੰਗ, ਹੈਂਡਸ਼ੇਕ ਤੇ ਹੋਰ ਇਹ ਕੋਈ ਲੰਘਿਆ, ਕੋਈ ਇਨਵੋਲਵਡ ਹੈ, ਉਹਨੇ ਦਰਵਾਜ਼ੇ ਨੂੰ ਹੱਥ ਲਗਾਇਆ, ਉਹਦੇ ਤੋਂ ਹੀ ਐਸੇ ਤਰ੍ਹਾਂ ਹੀ ਇਹ ਸਪਰੈਡ ਇਹਦਾ ਹੋਣਾ। ਤੇ ਉਹ ਸਪਰੈਡ ਦਾ ਸਿਸਟਮ ਉਹੀ ਹੈ ਜਿਵੇਂ ਆਮ ਵਾਇਰਸਸ ਸਪਰੈਡ ਹੁੰਦੇ ਨੇ। ਹੋਰ ਇਸ ਤੋਂ ਵੱਧ ਪ੍ਰੀਕਾਸ਼ਨਰੀ ਕੁਝ ਨਹੀਂ ਹੈ ਕਿ ਮਤਲਬ ਸਿਰਫ ਸੈਂਸਿਟਿਵਿਟੀ ਇਸ ਕਰਕੇ ਵੱਧ ਗਈ ਕਿਉਂਕਿ ਕੋਵਿਡ ਲੰਘਿਆ, ਕੋਵਿਡ ਦੇ ਡੈਥਸ ਬਹੁਤ ਜ਼ਿਆਦਾ ਹੋ ਗਈਆਂ। ਸੋਸ਼ਲ ਮੀਡੀਆ ਅੱਜ ਦਾ ਟਾਈਮ ਹੈ, ਸੋਸ਼ਲ ਮੀਡੀਆ 'ਚ ਵਾਇਰਸ ਦਾ ਬਾਰ-ਬਾਰ ਬਾਰ-ਬਾਰ ਇੱਕ ਵੀਡੀਓਜ਼ ਆਨ ਕਰਕੇ ਤੇ ਉਹ ਇਹ ਚਾਈਨਾ ਦਾ ਓਰੀਜਨ ਹੋ ਗਿਆ ਜੀ, ਇਹ ਹੋ ਗਿਆ। ਬਟ ਉਹ ਇਸ ਤਰ੍ਹਾਂ ਨਹੀਂ ਹੈ ਕਿ ਇਸ ਵੇਲੇ ਯੂਕੇ ਜਾਂ ਅਮਰੀਕਾ 'ਚ ਵਾਇਰਸਸ ਦੇ ਪੇਸ਼ੈਂਟ ਨਹੀਂ ਹੋਣਗੇ, ਹਰ ਕਿਤੇ ਹੋਣਗੇ। ਉਹ ਰੂਟੀਨ ਕਾਮਨ ਕੋਲਡ, ਮੇਰੇ ਖਿਆਲ ਹੈ ਕਿ ਮੈਂ ਹੁਣ ਇਹ ਮੇਰਾ ਲਾਸਟ ਟ੍ਰਿਪ ਇੰਗਲੈਂਡ ਦਾ ਸੀਗਾ ਤੇ ਉੱਥੇ ਇੱਥੋਂ ਨਾਲੋਂ ਵੀ ਵੱਧ ਕਾਮਨ ਕੋਲਡ ਦੇ ਪੇਸ਼ੈਂਟ ਮੈਂ ਦੇਖ ਕੇ ਆਇਆ।
ਪਰ ਡਾਕਟਰ ਸਾਹਿਬ, ਕੀ ਇਹ ਵਾਇਰਸ 2001 ਤੋਂ ਹੀ ਚੱਲ ਰਿਹਾ ਤੇ ਹੁਣ ਜਾ ਕੇ ਸੋਸ਼ਲ ਮੀਡੀਆ ਕਰਕੇ ਥੋੜਾ ਜਿਹਾ ਜ਼ਿਆਦਾ ਹਾਈਪ ਜਿਹੜੀ ਹੈ?
ਸੋਸ਼ਲ ਮੀਡੀਆ ਕਰਕੇ ਹੀ। 2001 ਦਾ ਵਾਇਰਸ ਹੈ, ਉਦੋਂ ਤੋਂ ਹੀ ਇਹ ਚੱਲ ਰਿਹਾ ਹੈ ਤੇ ਹੋ ਸਕਦਾ ਉਸ ਤੋਂ ਪਹਿਲੇ ਵੀ ਹੋਵੇ ਤੇ ਉਹ ਡਾਇਗਨੋਸ ਪਹਿਲਾ ਕੇਸ ਉਹ HMP ਦਾ ਤੇ ਉਹ 2001 ਦੇ ਵਿੱਚ ਹੋਇਆ ਤੇ ਉਹ ਉਹਦੇ ਕਰਕੇ ਬੇਸਿਕ ਹੁਣ ਜਿਹੜੀ ਹੁਣ ਤੇ ਸੋਸ਼ਲ ਮੀਡੀਆ ਕਰਕੇ ਇਹਨੂੰ ਹਾਈਪ ਜ਼ਿਆਦਾ ਮਿਲ ਜਾਂਦੀ ਹੈ ਵੀ ਕੋਈ ਵੀ ਪ੍ਰੋਬਲਮ ਆਂਦੀ ਹੈ, ਕੋਈ ਵੀ ਡਾਇਗਨੋਸ ਹੁੰਦਾ ਹੈ, ਵਾਇਰਸ ਡਾਇਗਨੋਸ ਹੁੰਦਾ ਹੈ ਵਾਇਰਲ ਲੈਬਸ ਦੇ ਵਿੱਚ, ਤੇ ਉਹਦਾ ਆ ਜਾਂਦਾ ਕਿ ਜੀ ਤਿੰਨ ਕੇਸਿਸ ਆ ਗਏ, ਚਾਰ ਕੇਸਿਸ ਆ ਗਏ, ਤੇ ਹੋ ਸਕਦਾ ਵੀ 50 ਕੇਸ ਸਾਡੇ ਕੋਲ ਇੱਥੇ ਹੀ ਆਸੇ-ਪਾਸੇ ਘੁੰਮਦੇ ਹੋਣ, ਇਹੋ ਜਿਹੀ ਕੋਈ ਗੱਲ ਨਹੀਂ।
ਇਹਦੇ ਨਾਲ ਜਾਨ ਦਾ ਖਤਰਾ ਕੋਈ ਆ ਘੱਟ ਹੀ ਆ ਮਤਲਬ?
ਜਾਨ ਦਾ ਖਤਰਾ ਜਿੰਨਾ ਕੁ ਆਮ ਡਿਜ਼ੀਜ਼ ਦੇ ਨਾਲ ਹੈ, ਉਹ ਓਨਾ ਕੁ ਹੀ ਇਹਦੇ ਨਾਲ ਹੈ। ਮਤਲਬ ਇਹਦੇ ਨਾਲ ਕੋਈ ਵੱਖਰਾ ਨਹੀਂ ਹੈ, ਕੋਈ ਜਾਨ ਦਾ ਖਤਰਾ ਕਿਸੇ ਨੂੰ ਕੋਈ ਇਹੋ ਜਿਹਾ ਨਹੀਂ। ਜਿਨ੍ਹਾਂ ਦਾ ਇਮਿਊਨ ਸਿਸਟਮ ਵੀਕ ਹੈ, ਜਿਨ੍ਹਾਂ ਨੂੰ ਕੋਈ ਪਹਿਲੇ ਤੋਂ ਰੈਸਪੀਰੇਟਰੀ ਡਿਜ਼ੀਜ਼ ਦੇ ਨਾਲ ਇਨਵੋਲਵਡ ਨੇ, ਉਹ ਥੋੜਾ ਜਿਹਾ ਜ਼ਿਆਦਾ ਧਿਆਨ ਰੱਖ ਲੈਣ, ਆਪਣਾ ਮਾਸਕ ਵਗੈਰਾ ਲਗਾ ਕੇ ਰੱਖ ਲੈਣ, that's all. ਇਸ ਤੋਂ ਇਲਾਵਾ ਕੋਈ ਐਡਾ ਇਸ਼ੂ ਨਹੀਂ ਹੈ।
ਜੀ, thank you so much doctor ਸਾਹਿਬ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਸਨ ਡਾਕਟਰ ਏਪੀ ਸਿੰਘ ਜੀ, ਤਾਂ ਉਹਨਾਂ ਨੇ ਖੁੱਲ੍ਹ ਕੇ ਜਿਹੜੀ ਜਾਣਕਾਰੀ HMP ਜੋ ਵਾਇਰਸ ਹੈਗਾ ਉਸ ਦੇ ਬਾਰੇ ਦਿੱਤੀ ਆ। ਤਾਂ ਜ਼ਰੂਰ ਜਿਹੜੇ ਵੀ ਵੀਡੀਓ ਦੇਖ ਰਹੇ ਨੇ ਲੋਕ, ਇਹ ਚੀਜ਼ ਦਾ ਜ਼ਰੂਰ ਧਿਆਨ ਦੇਣ ਕਿ ਇਸ ਵਾਇਰਸ ਦੇ ਵਿੱਚ ਆਮ ਤੌਰ ਦੇ ਉੱਤੇ ਜਿੱਦਾਂ ਕਿ ਤੁਸੀਂ ਦੂਸਰੇ ਵਾਇਰਸ ਦੇ ਵਿੱਚ ਧਿਆਨ ਦਿੰਦੇ ਹੋ ਕਿ ਆਪਣਾ ਇਮਿਊਨਿਟੀ ਸਿਸਟਮ ਸਟਰੋਂਗ ਰੱਖੋ, ਖਾਓ ਪੀਓ, ਤਾਂ ਕਿਸੇ ਵੀ ਤਰ੍ਹਾਂ ਦੇ ਜੋ ਕਹਿ ਸਕਦੇ ਹਾਂ ਕਿ ਜਿਸ ਨੂੰ ਕਿ ਇਸ ਦੇ ਕੋਈ ਲੱਛਣ ਹੋਣ ਜਾਂ ਕਿਸੇ ਨੂੰ ਕੋਲਡ ਹੋਵੇ, ਤਾਂ ਉਹ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖੇ ਤਾਂ ਜੋ ਕਿਸੇ ਹੋਰ ਨੂੰ ਨਾ ਹੋ ਸਕਣ, ਸਪਰੈਡ ਨਾ ਹੋ ਸਕੇ। ਤਾਂ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।